ਸਿਰਫ ਇੱਕੋ ਹੀ ਮੁੱਦਾ ਉਹਨਾਂ ਕੋਲੇ, ਮੋਦੀ ਨੂੰ ਹਟਾਓ ਬਸ। ਉਹਨਾਂ ਨੇ ਕੋਈ ਦੇਸ਼ ਦੀ ਗੱਲ ਨਹੀਂ ਕੀਤੀ, ਕੋਈ ਉਹਨਾਂ ਨੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਕੋਈ ਉਹਨਾਂ ਨੇ ਪਾਲਿਸੀ ਦੀ ਗੱਲ ਨਹੀਂ ਕੀਤੀ। ਸਿਰਫ ਇੱਕੋ ਹੀ ਹੈ, ਇਕੱਠੇ ਹੋ ਜਾਓ, ਮੋਦੀ ਨੂੰ ਹਟਾ ਦਿਓ, ਬਸ ਇਹੀ ਮੁੱਦਾ ਉਹਨਾਂ ਦਾ। ਇਹ ਆਪ ਕਹਿੰਦੇ, ਭਗਵੰਤ ਮਾਨ ਆਪ ਕਹਿੰਦਾ ਸੀ, ਜਦੋਂ ਇੱਕ ਕੂਏ ਦੇ ਉੱਤੇ ਸਾਰੇ ਜਾਨਵਰ ਇਕੱਠੇ ਹੋ ਜਾਣ ਇੱਕ ਸਾਈਡ ਤੇ, ਤੇ ਸਮਝੋ ਦੂਜੇ ਪਾਸੇ ਸ਼ੇਰ ਖੜਾ ਹੈ। ਤੇ ਮੈਂ ਇਹ ਗੱਲ ਬਿਲਕੁਲ ਸਮਝਦਾ, ਇਹ ਛੋਟੇ ਛੋਟੇ ਜਾਨਵਰ ਹੈ, ਬਰਾਬਰ ਸ਼ੇਰ ਖੜਾ ਹੈ, ਸ਼ੇਰ ਮੋਦੀ ਹੈ।
ਕੀ ਹੁਣ ਕੈਨੇਡਾ ਕੀ ਹਾਲ ਹੈ? ਲੋਕਾਂ ਬੱਚਿਆਂ ਨੂੰ ਸਾਡੇ ਕੰਮ ਨਹੀਂ ਮਿਲਦਾ, ਸੜਕਾਂ ਤੇ ਮਰੀ ਜਾਂਦੇ, ਬੁਰਾ ਹਾਲ ਹੈ। ਇੱਕ ਕਮਰੇ 'ਚ 20-20 ਜਾਣੇ ਰਹਿੰਦੇ, ਕੀ ਹੈ? ਕਿਉਂ ਇੱਕ ਵਾਰੀ ਚਲੇ ਗਏ, ਉਹ ਪੇਰੈਂਟਸ ਵਿਚਾਰਿਆਂ ਨੇ ਕਰਜ਼ਾ ਦੇ ਕੇ ਭੇਜਿਆ ਹੁੰਦਾ ਜੀ, ਉਹਦੀ ਮਜਬੂਰੀ ਬਣ ਜਾਂਦੀ ਹੈ ਬੱਚੇ ਦੀ, ਮੈਂ ਇੱਥੇ ਕੰਮ ਕਰਾਂ, ਜੋ ਕਰਾਂ, ਕਿਵੇਂ ਮੈਂ ਆਪਣੇ ਪੇਰੈਂਟਸ ਨੂੰ ਤੰਗ ਨਾ ਕਰਾਂ। ਉੱਥੇ ਉਹ ਗਲਤ ਕੰਮ ਹੀ ਕਰਦਾ ਜੀ। ਸੋ ਮੇਰੀ ਤਾਂ ਬੇਨਤੀ ਹੈ ਵੀ ਸਰਕਾਰ ਨੂੰ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਅਸੀਂ ਸਰਕਾਰ ਚਾਹੁੰਦੇ ਹਾਂ ਜੀ, ਜਿਹੜੀ ਸਾਡਾ ਰੋਜ਼ਗਾਰ ਹੈ, ਜਿਹੜਾ ਪਿਛਲੇ 30 ਸਾਲਾਂ ਤੋਂ, ਜਿਵੇਂ ਤੁਹਾਨੂੰ ਗਰੋਵਰ ਸਾਹਿਬ ਨੇ ਦੱਸਿਆ ਹੀ ਹੈ ਵੀ 30 ਸਾਲਾਂ ਤੋਂ ਸਾਡਾ ਵਪਾਰ ਉਸੇ ਹਿਸਾਬ ਦੇ ਨਾਲ ਚੱਲ ਰਿਹਾ, 5% ਹੀ ਹੈ ਸਾਡੇ ਇੱਥੇ, ਨਾ ਤਾਂ ਕੋਈ ਵਾਧਾ ਹੋਇਆ। ਜੇ ਤੁਸੀਂ ਅੱਜ ਤੋਂ 30 ਸਾਲ ਪਹਿਲਾਂ ਪੈਟਰੋਲ ਦੇ ਰੇਟ ਵੇਖ ਲਓ, ਗੈਸ ਸਿਲੰਡਰ ਦੇ ਰੇਟ ਵੇਖ ਲਓ, ਦੂਜੇ ਚੀਜ਼ਾਂ ਦੇ ਵੇਖ ਲਓ, ਤੇ ਅੱਜ ਉਹਦੇ ਮੁਕਾਬਲੇ ਅਸੀਂ ਕਿੱਥੇ ਖੜੋਤੇ ਹਾਂ? ਅਸੀਂ 5% ਦੇ ਵਿੱਚ ਸਾਨੂੰ ਵਪਾਰੀ ਵਰਗ ਨਾਲ ਇੰਨਾ ਕੁ ਧੱਕਾ ਹੋ ਰਿਹਾ, ਨਾ ਤਾਂ ਸਾਡੇ ਜਵਾਕਾਂ ਨੂੰ ਕੋਈ ਨੌਕਰੀਆਂ ਮਿਲ ਰਹੀਆਂ ਜੀ। ਅਸੀਂ ਪੈਸੇ ਲਾ ਕੇ 20-20, 25-25 ਲੱਖ ਰੁਪਇਆ ਲਾ ਕੇ ਜਵਾਕਾਂ ਨੂੰ ਬਾਹਰ ਭੇਜਦੇ ਆ, ਉੱਥੇ ਵੀ ਕੰਮ ਹੈ ਨਹੀਂ। ਜੇ ਸਾਡੀ ਸਰਕਾਰ ਸਾਡੇ, ਅਸੀਂ ਵਪਾਰੀ ਆ, ਅਸੀਂ ਸਰਕਾਰ, ਅਸੀਂ ਦੇਸ਼ ਨੂੰ ਅਸੀਂ ਚਲਾ ਰਹੇ ਹਾਂ, ਅਸੀਂ ਟੈਕਸ ਦਿੰਦੇ ਆ, ਤਾਂਹੀਓ ਦੇਸ਼ ਚੱਲਦਾ, ਤੇ ਸਾਨੂੰ ਤਾਂ ਸਹੂਲਤ ਹੀ ਕੋਈ ਨਹੀਂ ਜੀ। ਅਸੀਂ ਤਾਂ ਨਹੀਂ ਕਿਹਾ ਕਿਸੇ ਨੂੰ ਬਿਜਲੀ ਮੁਫਤ ਦਿਓ, ਅਸੀਂ ਨਹੀਂ ਕਿਹਾ ਤੁਹਾਨੂੰ ਬੱਸਾਂ ਦੇ ਸਫ਼ਰ ਵੀ ਮੁਫਤ 'ਚ ਕਰਾਓ, ਅਸੀਂ ਤਾਂ ਕਹਿੰਦੇ ਸਾਡੇ ਤੋਂ ਪੈਸੇ ਲਓ, ਸਾਨੂੰ ਸਹੂਲਤਾਂ ਦਿਓ। ਜੋ ਅੱਜ ਪੰਜਾਬ ਦੇ ਹਾਲਾਤ ਬਣ ਚੁੱਕਾ, ਕੋਈ ਅੱਜ ਤੋਂ ਜਿਵੇਂ ਬਿਹਾਰ ਦਾ ਸੁਣਿਆ ਸੀਗਾ, ਉਦੋਂ ਵੀ ਮਾੜੇ ਹਾਲਾਤ ਬਣ ਚੁੱਕੇ ਆ। ਜਿੰਨੀਆਂ ਲੁੱਟਾਂ ਖੋਹ ਹੋ ਰਿਹਾ, ਜਿੰਨੇ ਨਸ਼ਾ ਇੰਨਾ ਕੁ ਹੋ ਰਿਹਾ, ਘਰ ਘਰ ਦੇ ਵਿੱਚ ਨਸ਼ਾ ਮਿਲਦਾ ਪਿਆ। ਜੇ ਸਰਕਾਰ ਚਾਹਵੇ ਕੀ ਨਹੀਂ ਹੋ ਸਕਦਾਗਾ। ਸਰਕਾਰ ਚਾਹੁੰਦੀ ਨਹੀਂ ਕਿ ਵੀ ਇਹ ਚੀਜ਼ਾਂ ਬੰਦ ਹੋਣ।
ਅਸੀਂ ਇਸ ਵੇਲੇ ਫਰੀਦਕੋਟ ਦੇ ਸਬਜ਼ੀ ਮੰਡੀ ਦੇ ਵਿੱਚ ਖੜੇ ਆ। ਵਪਾਰੀਆਂ ਤੋਂ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ 2024 ਦੇ ਵਿੱਚ ਜੋ ਇਲੈਕਸ਼ਨ ਆ ਰਿਹਾ, ਕਿਸ ਤਰ੍ਹਾਂ ਦੇ ਪੀਐਮ ਚਾਹੁੰਦੇ ਆ, ਕਿਸ ਤਰ੍ਹਾਂ ਦੇ ਪ੍ਰਧਾਨ ਮੰਤਰੀ ਚਾਹੁੰਦੇ, ਕਿਸ ਤਰ੍ਹਾਂ ਦੀ ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਆਉਣ ਵਾਲੀ ਸਰਕਾਰ ਤੋਂ ਕੀ ਉਮੀਦ ਆ ਉਹਨਾਂ ਨੂੰ। ਤੇ ਸਾਡੇ ਨਾਲ ਕੁਝ ਵਪਾਰੀ ਵਰਗ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਤੀਸ਼ ਗਰੋਵਰ ਹੈ ਜੀ।
ਸਤੀਸ਼ ਜੀ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ?
ਦੇਖੋ, ਸਰਕਾਰ ਅਸੀਂ ਚਾਹੁੰਦੇ ਹਾਂ ਵੀ ਜਿਹਦੇ ਵਿੱਚ ਸਾਰੇ ਵਰਗਾਂ ਦਾ ਹੀ ਧਿਆਨ ਰੱਖਿਆ ਜਾਵੇ। ਤੇ ਮੈਂ ਸਮਝਦਾ ਜਿਹੜੀ ਪਿਛਲੀ ਸਰਕਾਰ ਹੈ, ਕੁਝ ਇੱਕ ਉਹਨਾਂ ਫਰਕ ਤਾਂ ਹੈਗਾ, ਪਿਛਲੀ ਸਰਕਾਰ ਨੇ ਕੁਝ ਕੰਮ ਤਾਂ ਅੱਛੇ ਕੀਤੇ ਹੈ, ਪਰ ਮੈਂ ਸਮਝਦਾ ਵਪਾਰੀ ਵਰਗ ਦਾ ਕੋਈ ਧਿਆਨ ਨਹੀਂ। ਟੈਕਸਾਂ ਦੀ ਮਾਰ ਵਪਾਰੀਆਂ ਨੂੰ ਬਹੁਤ ਪਈ ਹੈ, ਜਮਾਂ ਵੀ ਵਪਾਰੀਆਂ ਨੂੰ। ਹੁਣ ਜੇ ਅਸੀਂ ਆਪਦੀ ਗੱਲ ਕਰੀਏ ਸਬਜ਼ੀ ਮੰਡੀ ਦੀ, ਪਿਛਲੇ 30 ਸਾਲ ਤੋਂ ਜਿਹੜੀ ਸਾਡੀ ਕਮਿਸ਼ਨ ਹੈ ਉਹ 5% ਹੈ ਸਾਰਾ, ਤੇ 30 ਸਾਲ ਤੋਂ ਤੁਰਿਆ ਹੁੰਦਾ ਹੈ। ਮਹਿੰਗਾਈ, ਤੁਸੀਂ ਜੇ ਮੁਲਾਜ਼ਮਾਂ ਦੀ ਗੱਲ ਕਰੀਏ, ਉਹਨਾਂ ਨੂੰ ਟਾਈਮ ਟਾਈਮ ਨੂੰ ਕਿੰਨੀ ਤਨਖਾਹਾਂ ਉਹਨਾਂ ਦੀਆਂ ਵਧਾਈਆਂ ਜਾਂਦੀਆਂ, ਹਰ ਵਰਗ ਦੇ ਵਿੱਚ ਉਹ ਸਿਸਟਮ ਬਣਿਆ ਹੋਇਆ ਹੈ। ਪਰ ਸਾਡਾ ਜਿਹੜਾ ਸਿਸਟਮ ਹੈ, 5% ਦੇ ਉੱਤੇ ਕੋਈ ਇੱਕ ਬੰਦਾ ਕੰਮ ਕਰਦਾ ਹੈ, ਅਸੀਂ ਕਰ ਰਹੇ ਹਾਂ।
ਦੇਖੋ, ਨਰਿੰਦਰ ਮੋਦੀ ਨੇ ਦੇਸ਼ ਵਾਸਤੇ ਕੰਮ ਵਧੀਆ ਕੀਤੇ ਹੈ। ਅਸੀਂ ਚਾਹੁੰਦੇ ਵੀ ਪ੍ਰਧਾਨ ਮੰਤਰੀ ਦਾ ਦੇਸ਼ ਦਾ ਇਹੋ ਜਿਹਾ ਹੀ ਹੋਣਾ ਚਾਹੀਦਾ। ਸਿੰਗਲ ਪਾਰਟੀ ਹੈ, ਵਧੀਆ ਪਾਰਟੀ ਹੈ, ਬਹੁਮਤ ਨਾਲ ਲੋਕਾਂ ਜਿਤਾਇਆ, ਵਧੀਆ ਕੰਮ ਉਹਨਾਂ ਨੇ ਦੇਸ਼ ਵਾਸਤੇ ਕੀਤੇ ਹੈ, ਪਰ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ।
ਤੇ ਜਿਹੜਾ ਗਠਬੰਧਨ ਦੀ ਸਰਕਾਰ ਆ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੇ ਮੈਂ ਗਠਬੰਧਨ ਦੀ ਗੱਲ ਕਰਾਂ, ਉਹਨਾਂ ਕੋਲੇ ਕੋਈ ਮੁੱਦਾ ਨਹੀਂ, ਸਿਰਫ ਇੱਕੋ ਹੀ ਮੁੱਦਾ ਉਹਨਾਂ ਕੋਲੇ, ਮੋਦੀ ਨੂੰ ਹਟਾਓ ਬਸ। ਉਹਨਾਂ ਨੇ ਕੋਈ ਦੇਸ਼ ਦੀ ਗੱਲ ਨਹੀਂ ਕੀਤੀ, ਕੋਈ ਉਹਨਾਂ ਨੇ ਮੁੱਦਿਆਂ ਦੀ ਗੱਲ ਨਹੀਂ ਕੀਤੀ, ਕੋਈ ਉਹਨਾਂ ਨੇ ਪਾਲਿਸੀ ਦੀ ਗੱਲ ਨਹੀਂ ਕੀਤੀ, ਸਿਰਫ ਇੱਕੋ ਹੀ ਹੈ, ਇਕੱਠੇ ਹੋ ਜਾਓ, ਮੋਦੀ ਨੂੰ ਹਟਾ ਦਿਓ, ਬਸ ਇਹੀ ਮੁੱਦਾ ਉਹਨਾਂ ਦਾ। ਇਹ ਆਪ ਕਹਿੰਦੇ, ਭਗਵੰਤ ਮਾਨ ਆਪ ਕਹਿੰਦਾ ਸੀ, ਜਦੋਂ ਇੱਕ ਕੂਏ ਦੇ ਉੱਤੇ ਸਾਰੇ ਜਾਨਵਰ ਇਕੱਠੇ ਹੋ ਜਾਣ ਇੱਕ ਸਾਈਡ ਤੇ, ਤੇ ਸਮਝੋ ਦੂਜੇ ਪਾਸੇ ਸ਼ੇਰ ਖੜਾ ਹੈ। ਤੇ ਮੈਂ ਇਹ ਗੱਲ ਬਿਲਕੁਲ ਸਮਝਦਾ, ਇਹ ਛੋਟੇ ਛੋਟੇ ਜਾਨਵਰ ਹੈ, ਬਰਾਬਰ ਸ਼ੇਰ ਖੜਾ ਹੈ, ਸ਼ੇਰ ਮੋਦੀ ਹੈ।
ਪੰਜਾਬ ਦੇ ਵਿੱਚ ਸਿੱਖ ਤੇ ਹਿੰਦੂ ਵੋਟ ਜ਼ਿਆਦਾ, ਕੀ ਇਹਦਾ ਬੀਜੇਪੀ ਨੂੰ ਫਾਇਦਾ ਹੋਏਗਾ? ਕਿ ਰਾਮ ਮੰਦਿਰ ਦਾ ਕੋਈ ਫਾਇਦਾ ਹੋਏਗਾ?
ਦੇਖੋ, ਰਾਮ ਮੰਦਿਰ ਦਾ ਫਾਇਦਾ ਤਾਂ ਹੋਣਾ ਹੀ ਹੈ। ਜੇ ਹਿੰਦੂਆਂ ਦੀਆਂ ਭਾਵਨਾਵਾਂ ਬਾਰੇ ਸੋਚਿਆ ਜਾਏ ਤੇ ਬਹੁਤ ਚਿਰ ਦੀ ਇਹ ਡਿਮਾਂਡ ਚੱਲ ਰਹੀ ਹਿੰਦੂਆਂ ਦੀ ਕਿ ਰਾਮ ਮੰਦਿਰ ਬਾਰੇ। ਰਾਮ ਦੇਸ਼ ਜਿਹੜਾ ਹੈ ਰਾਮ ਦਾ, ਜੇ ਉਹਦੇ ਵਿੱਚ ਆਪਦੀ ਸਥਾਨ ਹੀ ਨਹੀਂ ਸੀ। ਇਹ ਪਹਿਲੀ ਪਾਰਟੀ ਹੈ ਜਿਹਨੇ 75 ਸਾਲ ਦੇ ਵਿੱਚ ਇਹ ਫੈਸਲਾ ਕੀਤਾ, ਰਾਮ ਮੰਦਿਰ ਬਣਾਇਆ। ਫਾਇਦਾ ਤਾਂ ਵੇਖੋ ਮੋਦੀ ਨੂੰ ਇਸ ਗੱਲ ਦਾ ਹਿੰਦੂ ਵੋਟ ਦਾ ਹੋਣਾ ਹੀ ਹੋਣਾ।
ਅਕਾਲੀ ਦਲ ਤੇ ਬੀਜੇਪੀ ਦਾ ਅਗਰ ਸਮਝੌਤਾ ਹੁੰਦਾ ਤਾਂ ਕੋਈ ਫਾਇਦਾ ਹੋਏਗਾ ਤੁਹਾਡੇ ਵਰਗੇ ਨੂੰ?
ਜੇ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੁੰਦਾ ਪੰਜਾਬ ਦੇ ਵਿੱਚ, ਸਰਕਾਰ ਅਕਾਲੀ ਭਾਜਪਾ ਦੀ ਆਊਗੀ, ਮੈਂ ਗਰੰਟੀ ਕਰਦਾ।
ਹੋਰ ਕਿਸ ਤਰ੍ਹਾਂ ਦੀ ਆਸ਼ਾ ਚਾਹੁੰਦੇ ਹੋ ਤੁਸੀਂ ਨਵੀਂ ਸਰਕਾਰ ਤੋਂ?
ਮੈਂ ਤਾਂ ਪਹਿਲਾਂ ਹੀ ਬੇਨਤੀ ਕੀਤੀ ਹੈ, ਹਰ ਵਰਗ ਦਾ, ਵਪਾਰੀ ਵਰਗ ਦਾ, ਹਰ ਵਰਗ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਪਰ ਖਾਸ ਕਰਕੇ ਮੋਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਐਜੂਕੇਸ਼ਨ ਤੇ ਹੈਲਥ ਦੋ ਚੀਜ਼ਾਂ ਸਾਡੇ ਦੇਸ਼ ਨੂੰ ਲੋੜ ਹੈ। ਇਹ ਦੋਵਾਂ ਦਾ ਪਹਿਲ ਦੇ ਆਧਾਰ ਤੇ ਫੈਸਲਾ ਉਹਨਾਂ ਨੂੰ ਕਰਨਾ ਚਾਹੀਦਾ। ਹਰ ਬੰਦੇ ਨੂੰ ਐਜੂਕੇਸ਼ਨ ਫ੍ਰੀ ਹੋਵੇ ਤੇ ਹੈਲਥ ਫ੍ਰੀ ਹੋਵੇ।
ਸਾਡੇ ਨਾਲ ਕੁਝ ਹੋਰ ਲੋਕ ਵੀ ਮੌਜੂਦ ਨੇ। ਸਰ, ਕੀ ਨਾਂ ਤੁਹਾਡਾ ਜੀ?
ਰਕੇਸ਼ ਕੁਮਾਰ।
ਰਕੇਸ਼ ਕੁਮਾਰ ਜੀ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ?
ਦੇਖੋ, ਸਰਕਾਰ ਤਾਂ ਠੀਕ ਚੱਲ ਰਹੀ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਸਰਕਾਰ ਮਾੜੀ ਹੈ, ਪਰ ਸਰਕਾਰ ਦੇ ਕੋਈ ਪਲਾਨ ਬੜੇ ਗਲਤ ਨੇ। ਅਸੀਂ ਇਹਨੇ ਹਰ ਇੱਕ ਵਰਗ ਨੂੰ ਹਰ ਚੀਜ਼ ਮੁਫਤ ਦੇਣ ਦਾ ਕੋਈ ਤੁਕ ਨਹੀਂ ਹੁੰਦਾ ਜੀ। ਹਰ ਚੀਜ਼ ਮੁਫਤ ਦੇ ਦੀ, ਆਟਾ ਦਾ ਦਾਲ ਤੁਸੀਂ ਮੁਫਤ ਦਿਓ, ਹੈਲਥ ਜੋ ਬਾਹਰਲੇ ਮੁਲਕਾਂ ਦੇ ਆਪਾਂ ਕੰਪੈਰੀਜ਼ਨ ਕਰਦੇ ਆ, ਅਗਲੇ ਨੂੰ ਦਿਓ, ਸਿੱਖਿਆ ਦਿਓ ਬੱਚਿਆਂ ਨੂੰ ਫ੍ਰੀ, ਜਿਹੜੀ ਚੀਜ਼ ਅਸੀਂ ਦੇ ਸਕਦੇ ਆ, ਮੁਲਕ ਡਿਵੈਲਪ ਹੋਵੇ। ਬਜ਼ੁਰਗਾਂ ਨੂੰ ਦੇਖੋ, ਮੈਂ ਇੱਕ ਬਿਜ਼ਨਸਮੈਨ ਆ, ਮੈਂ ਇੱਕ ਬਿਜ਼ਨਸ ਕਰਦਾ, ਆਪਦਾ ਟੈਕਸ ਦੇ ਰਿਹਾ, ਉਹ ਦੇ ਰਿਹਾ, ਸਭ ਕੁਝ ਦੇ ਰਿਹਾ ਜੀ। ਜਦੋਂ ਮੇਰੇ ਕੋਲ ਬਿਪਤਾ ਪੈਂਦੀ ਹੈ, ਮੇਰਾ ਕੋਈ ਹੱਥ ਫੜਨ ਨੂੰ ਤਿਆਰ ਨਹੀਂ। ਮੈਂ ਆਪਦੇ ਪੱਲਿਓਂ ਪੈਸੇ ਲਾਵਾਂਗਾ ਨਾ ਜੀ। ਇਹੀ ਮੇਰੇ ਹੈਲਥ ਦਾ ਸਿਸਟਮ ਹੋਵੇ, ਮੈਨੂੰ ਕੁਝ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਮੇਰੇ ਬੱਚਿਆਂ ਨੂੰ ਸਿੱਖਿਆ ਮਿਲੇ, ਸਭ ਕੁਝ ਮਿਲੇ, ਕਿਸੇ ਚੀਜ਼ ਦੀ ਲੋੜ ਨਹੀਂ। ਮੋਦੀ ਸਰਕਾਰ ਐਸੀ ਗੱਲ ਨਹੀਂ, ਬਹੁਤ ਵਧੀਆ ਚੱਲ ਰਹੀ ਹੈ, ਪਰ ਥੋੜਾ ਜਿਹਾ ਛੋਟੇ ਵਰਗ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਛੋਟੇ ਦੁਕਾਨਦਾਰ ਦਾ ਬਹੁਤ ਨੁਕਸਾਨ ਹੈ, ਸਾਡਾ ਬੜਾ ਨੁਕਸਾਨ ਹੈ ਇਸ ਗੱਲਾਂ 'ਚ। ਮਾਲ ਵੱਡੇ ਵੱਡੇ ਖੁੱਲ ਗਏ ਨੇ, ਉਹਨਾਂ ਨੂੰ ਇੰਨੀ ਫੈਸਿਲਿਟੀ ਦੇ ਰਿਹਾ, ਸਾਡੀ ਫੈਸਿਲਿਟੀ ਕਿੱਥੇ ਹੈ?
ਪੰਜਾਬ 'ਚ ਇੱਕ ਗੱਲ ਬਹੁਤ ਵੱਡੀ ਦੇਖਣ ਨੂੰ ਮਿਲੀ ਆ ਵੀ ਬੱਚੇ ਬਾਹਰ ਜਾ ਰਹੇ ਆ, ਕੀ ਰੋਜ਼ਗਾਰ ਹੈ ਨਹੀਂ?
ਦੇਖੋ, ਸਭ ਕੁਝ ਹੈਗਾ, ਕਿਉਂ ਨਹੀਂ ਹੈਗਾ? ਮੈਂ ਕਹਿੰਦਾ ਜਿਹੜਾ ਪਰਸਨ ਇੱਥੇ 25 ਤੋਂ 30 ਹਜ਼ਾਰ ਰੁਪਇਆ ਕਮਾ ਸਕਦਾ, ਉਹ ਇੱਥੇ ਵੈਲ ਸੈਟਲ ਹੈ। ਸਾਡੇ ਬੱਚੇ ਉੱਥੇ ਜਾ ਕੇ ਲੋਕਾਂ ਦੇ ਗੋਹਾ ਕੂੜਾ ਕਰਦੇ ਪਏ। ਮੁੱਕ ਦੀ ਗੱਲ ਤਾਂ ਇਹੀ ਹੈ ਜੀ, ਠੀਕ ਹੈ ਨਾ ਜੀ? ਤੇ ਭਾਂਡੇ ਮਾਂਜਦੇ ਫਿਰਦੇ ਆ। ਕਿਉਂ? ਸਾਡੇ ਬੱਚੇ ਜੰਮੇ ਅਸੀਂ ਕੰਮ ਉਹਨਾਂ ਲਈ ਕਰਨ।
ਟੈਕਸ ਉਹਨਾਂ ਨੂੰ ਦੇਣ। ਕਿਉਂ ਸਾਡੀ ਸਰਕਾਰਾਂ ਕੁਝ ਕਰਦੀਆਂ ਨਹੀਂ? ਸਾਡੀਆਂ ਸਰਕਾਰਾਂ ਕੋਈ ਸੋਚਣ ਇਸ ਬਾਰੇ ਯਾਰ। ਸਰਕਾਰ ਦਾ ਹੱਥ ਲਾ ਕੇ ਬੈਠੀ ਹੈ, ਚਲੋ ਜੀ ਨਵੀਂ ਪਨੀਰੀ ਗਈ, ਸਾਡੇ ਕੋਲੇ ਰਹਿ ਕੀ ਗਿਆ? ਬੁੜੇ। ਨਵੀਂ ਪਨੀਰੀ, ਯੰਗ ਪਨੀਰੀ ਦਾ ਦਿਮਾਗ ਹੀ ਬਾਹਰ ਚਲਾ ਗਿਆ ਸਾਰਾ ਜੀ। ਪਲੱਸ 2 ਕੀਤੀ, ਬੱਚਿਆਂ ਨੂੰ ਬਾਹਰ ਭੇਜਿਆ ਜੀ, ਉੱਥੇ ਪੀਜ਼ੇ ਢੋਂਦੇ ਫਿਰਦੇ। ਕਿਉਂ ਸਾਡੇ ਮੁਲਕ ਕੰਮ ਨਹੀਂ ਕਰਾ ਸਕਦੇ? ਸਾਡੀਆਂ ਸਰਕਾਰਾਂ ਇਹ ਸੋਚਦੀਆਂ ਕਿਉਂ ਨਹੀਂ? ਕਿਉਂ ਨਹੀਂ ਸੋਚਦੀਆਂ ਇਸ ਬਾਰੇ? ਮੋਦੀ ਸਾਹਿਬ ਨੂੰ ਵੀ ਬੇਨਤੀ ਆ, ਅਸੀਂ ਤਾਂ ਕਹਿੰਦੇ ਆ ਵੀ ਇਸ ਬਾਰੇ ਸੋਚੋ ਥੋੜਾ ਜਿਹਾ। ਕੀ ਹੁਣ ਕੈਨੇਡਾ ਕੀ ਹਾਲ ਹੈ? ਲੋਕਾਂ ਬੱਚਿਆਂ ਨੂੰ ਸਾਡੇ ਕੰਮ ਨਹੀਂ ਮਿਲਦਾ, ਸੜਕਾਂ ਤੇ ਮਰੀ ਜਾਂਦੇ, ਬੁਰਾ ਹਾਲ ਹੈ। ਇੱਕ ਕਮਰੇ 'ਚ 20-20 ਜਾਣੇ ਰਹਿੰਦੇ, ਕੀ ਹੈ? ਕਿਉਂ ਇੱਕ ਵਾਰੀ ਚਲੇ ਗਏ, ਉਹ ਪੇਰੈਂਟਸ ਵਿਚਾਰਿਆਂ ਨੇ ਕਰਜ਼ਾ ਦੇ ਕੇ ਭੇਜਿਆ ਹੁੰਦਾ ਜੀ, ਉਹਦੀ ਮਜਬੂਰੀ ਬਣ ਜਾਂਦੀ ਹੈ ਬੱਚੇ ਦੀ, ਮੈਂ ਇੱਥੇ ਕੰਮ ਕਰਾਂ, ਜੋ ਕਰਾਂ, ਕਿਵੇਂ ਮੈਂ ਆਪਣੇ ਪੇਰੈਂਟਸ ਨੂੰ ਤੰਗ ਨਾ ਕਰਾਂ। ਉੱਥੇ ਉਹ ਗਲਤ ਕੰਮ ਹੀ ਕਰਦਾ ਜੀ। ਸੋ ਮੇਰੀ ਤਾਂ ਬੇਨਤੀ ਹੈ ਵੀ ਸਰਕਾਰ ਨੂੰ ਇਸ ਚੀਜ਼ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਪੰਜਾਬ ਦੇ ਵਿੱਚ ਇੱਕ ਸਰਕਾਰ ਆ ਰਹੀ ਹੈ, ਗੱਠਜੋੜ ਦੀ ਸਰਕਾਰ ਆ ਰਹੀ ਹੈ, ਕੀ ਉਹਦਾ ਪੰਜਾਬ ਨੂੰ ਕੋਈ ਫਾਇਦਾ ਹੋਏਗਾ ਜਾਂ ਪਹਿਲੇ ਤਰ੍ਹਾਂ ਹੀ ਚੱਲੇਗਾ?
ਨਹੀਂ, ਦੇਖੋ, ਗੱਠਜੋੜ ਦੀ ਸਰਕਾਰ ਤਾਂ ਪਤਾ ਨਹੀਂ ਹਲੇ ਆਣੀ ਹੈ ਕਿ ਨਹੀਂ ਆਣੀ। ਪਹਿਲਾਂ ਤਾਂ ਮੈਂ ਗੱਲ ਕਵਾਂਗਾ, ਹਲੇ ਕੋਈ ਪਤਾ ਨਹੀਂ ਆਣੀ ਕਿ ਨਹੀਂ ਆਣੀ ਹੈ। ਦੇਖੋ, ਜੇ ਬੀਜੇਪੀ ਦਾ ਆ ਜੇ, ਅਸੀਂ ਤਾਂ ਕਹਿੰਦੇ ਬੀਜੇਪੀ ਨਰੋਲ ਹੀ ਆ ਜੇ, ਠੀਕ ਹੈ ਨਾ ਜੀ। ਗੱਠਜੋੜ ਦੀ ਸਰਕਾਰਾਂ ਪਹਿਲਾਂ ਵੇਖੀਆਂ ਹੀ ਆ, ਆਪਾਂ ਕੀ ਕੀਤਾ ਜੀ।
ਤੇ ਸਾਡਾ ਕੁਝ ਹੋਰ ਵਪਾਰੀ ਲੋਕ ਜੁੜੇ ਹੋਏ ਨੇ। ਸਰ, ਕੀ ਨਾਮ ਤੁਹਾਡਾ ਜੀ?
ਅਰਵਿੰਦ ਛਾਵੜਾ।
ਚਾਵੜਾ ਸਾਹਿਬ, ਕਿਸ ਤਰ੍ਹਾਂ ਦਾ ਤੁਹਾਨੂੰ ਦਿੱਕਤ ਆ ਰਹੀ ਹੈ ਔਰ ਕਿਸ ਤਰ੍ਹਾਂ ਦੇ ਪੀਐਮ ਚੋਇਸ ਮੰਗਦੇ ਹੋ ਤੁਸੀਂ?
ਦਿੱਕਤਾਂ ਕੋਈ ਨਹੀਂ ਆ ਰਹੀ, ਬਸ ਮੋਦੀ ਸਰਕਾਰ ਵਪਾਰੀ ਵਰਗ ਨੂੰ, ਛੋਟੇ ਵਪਾਰੀਆਂ ਨੂੰ, ਗਰੀਬ ਬੰਦਿਆਂ ਨੂੰ ਨਾਲ ਲੈ ਕੇ ਚੱਲੇ, ਕਰਮਚਾਰੀਆਂ ਨੂੰ ਨਾਲ ਲੈ ਕੇ ਚੱਲੇ, ਕਰਪਸ਼ਨ ਫ੍ਰੀ ਇੰਡੀਆ ਬਣਾਵੇ।
ਜਿਸ ਤਰ੍ਹਾਂ ਗਰੋਵਰ ਸਾਹਿਬ ਨੇ ਦੱਸਿਆ ਵੀ ਤੁਹਾਨੂੰ ਕੋਈ 5% ਦੀ ਦਿੱਕਤ ਆ ਰਹੀ ਹੈ, ਉਹ ਕੀ ਹੈ?
ਹਾਂਜੀ।
ਤੁਹਾਨੂੰ ਕੋਈ ਟੈਕਸ ਦੇ ਵਿੱਚ ਕੋਈ
ਟੈਕਸ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ ਲਈ ਇਹੀ ਪੁਰਾਣੀ ਰੀਤ ਤੁਰੀ ਜਾਂਦੀ, ਨਾ ਤਾਂ ਡਿਵੈਲਪਮੈਂਟ ਹੋ ਰਹੀ ਹੈ ਸਾਡੇ ਵਪਾਰ ਦੇ ਉੱਤੇ ਜਾਂ ਸਾਡੇ ਤੋਂ ਟੈਕਸ ਲੈ ਰਹੇ, ਸਾਡੀ ਡਿਵੈਲਪਮੈਂਟ ਵਪਾਰੀਆਂ ਦੀ ਕੋਈ ਨਹੀਂ ਕਰ ਰਹੀ। ਇਹ ਕਮਿਸ਼ਨ ਵਧਣਾ ਚਾਹੀਦਾ ਹੈਗਾ ਸਾਡਾ ਤੇ ਲੈਵਲ ਦੇ ਉੱਤੇ ਹੋਣਾ ਚਾਹੀਦਾ ਹੈਗਾ।
ਕੋਈ ਸੁਰੱਖਿਆ ਨੂੰ ਲੈ ਕੇ ਤੁਹਾਡੇ ਇੱਥੇ ਹੈ ਕੋਈ?
ਕੋਈ ਇੱਥੇ ਸੁਰੱਖਿਆ ਨਹੀਂ ਹੈਗੀ, ਲੀਡਰਾਂ ਦੀ ਸੁਰੱਖਿਆ ਹੈਗੀ ਹੈ, ਆਮ ਬੰਦੇ ਦੀ ਕੋਈ ਸੁਰੱਖਿਆ ਨਹੀਂ। ਇੱਥੇ ਲੁੱਟ ਖੋਹ ਹੁੰਦੀ ਆ ਪਈਆਂ, ਸ਼ਰੇਆਮ ਦਿਨੇ ਲੁੱਟ ਖੋਹ ਲੈ ਕੇ, ਕੋਈ ਸੁਣਵਾਈ ਨਹੀਂ ਇੱਥੇ ਕੋਈ ਹੈ।
ਸਾਡੇ ਨਾਲ ਕੁਝ ਹੋਰ ਲੋਕ ਵੀ ਮੌਜੂਦ ਨੇ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜੀ ਸੋਨੂ ਗਰੋਵਰ, ਪ੍ਰਧਾਨ ਸਬਜ਼ੀ। ਮੇਰਾ ਨਾਮ ਜੀ ਸੋਨੂ ਗਰੋਵਰ, ਪ੍ਰਧਾਨ ਸਬਜ਼ੀ ਮੰਡੀ ਫਰੀਦ।
ਸੋਨੂ ਜੀ, ਕਿਸ ਤਰ੍ਹਾਂ ਦੇ ਤੁਸੀਂ ਹੁਣ ਸਰਕਾਰ ਚਾਹੁੰਦੇ ਹੋ?
ਅਸੀਂ ਸਰਕਾਰ ਚਾਹੁੰਦੇ ਹਾਂ ਜੀ ਜਿਹੜੀ ਸਾਡਾ ਰੋਜ਼ਗਾਰ ਹੈ, ਜਿਹੜਾ ਪਿਛਲੇ 30 ਸਾਲਾਂ ਤੋਂ, ਜਿਵੇਂ ਤੁਹਾਨੂੰ ਗਰੋਵਰ ਸਾਹਿਬ ਨੇ ਦੱਸਿਆ ਹੀ ਹੈ ਵੀ 30 ਸਾਲਾਂ ਤੋਂ ਸਾਡਾ ਵਪਾਰ ਉਸੇ ਹਿਸਾਬ ਦੇ ਨਾਲ ਚੱਲ ਰਿਹਾ, 5% ਹੀ ਹੈ ਸਾਡੇ ਇੱਥੇ, ਨਾ ਤਾਂ ਕੋਈ ਵਾਧਾ ਹੋਇਆ। ਜੇ ਤੁਸੀਂ ਅੱਜ ਤੋਂ 30 ਸਾਲ ਪਹਿਲਾਂ ਪੈਟਰੋਲ ਦੇ ਰੇਟ ਵੇਖ ਲਓ, ਗੈਸ ਸਿਲੰਡਰ ਦੇ ਰੇਟ ਵੇਖ ਲਓ, ਦੂਜੇ ਚੀਜ਼ਾਂ ਦੇ ਵੇਖ ਲਓ, ਤੇ ਅੱਜ ਉਹਦੇ ਮੁਕਾਬਲੇ ਅਸੀਂ ਕਿੱਥੇ ਖੜੋਤੇ ਹਾਂ। ਅਸੀਂ 5% ਦੇ ਵਿੱਚ ਸਾਨੂੰ ਵਪਾਰੀ ਵਰਗ ਨਾਲ ਇੰਨਾ ਕੁ ਧੱਕਾ ਹੋ ਰਿਹਾ, ਨਾ ਤਾਂ ਸਾਡੇ ਜਵਾਕਾਂ ਨੂੰ ਕੋਈ ਨੌਕਰੀਆਂ ਮਿਲ ਰਹੀਆਂ ਜੀ। ਅਸੀਂ ਪੈਸੇ ਲਾ ਕੇ 20-20 25-25 ਲੱਖ ਰੁਪਇਆ ਲਾ ਕੇ ਜਵਾਕਾਂ ਨੂੰ ਬਾਹਰ ਭੇਜਦੇ ਆ, ਉੱਥੇ ਵੀ ਕੰਮ ਹੈ ਨਹੀਂ। ਜੇ ਸਾਡੀ ਸਰਕਾਰ ਸਾਡੇ, ਅਸੀਂ ਵਪਾਰੀ ਆ, ਅਸੀਂ ਸਰਕਾਰ, ਅਸੀਂ ਦੇਸ਼ ਨੂੰ ਅਸੀਂ ਚਲਾ ਰਹੇ ਹਾਂ, ਅਸੀਂ ਟੈਕਸ ਦਿੰਦੇ ਆ ਤਾਂਹੀਓ ਦੇਸ਼ ਚੱਲਦਾ, ਤੇ ਸਾਨੂੰ ਤਾਂ ਸਹੂਲਤ ਹੀ ਕੋਈ ਨਹੀਂ ਜੀ।
ਆਟਾ ਦੀ ਸਕੀਮ, ਦਾਲ ਗਰੀਬਾਂ ਨੂੰ ਦੇ ਦਿਓ ਜੀ, ਆਰਕਸ਼ਣ ਦੇ ਦਿਓ ਜੀ, ਵੀ ਐਸਸੀ ਬੀਸੀ। ਅਸੀਂ ਉਹਨਾਂ ਨੂੰ ਨਹੀਂ ਕਹਿੰਦੇ ਵੀ ਕਿਉਂ ਦਿੰਦੇ ਹੋ ਤੁਸੀਂ, ਤੁਸੀਂ ਦਿਓ, ਪਰ ਸਾਡਾ ਵੀ ਸੋਚੋ। ਅਸੀਂ ਦੇਸ਼ ਨੂੰ ਚਲਾਉਂਦੇ ਪਏ ਆ ਜੀ, ਤੁਹਾਨੂੰ ਟੈਕਸ ਦੇ ਰਹੇ ਹਾਂ, ਸਾਡੇ ਬਾਰੇ ਕੀ? ਸਾਨੂੰ 1% ਵੀ ਸਹੂਲਤ ਹੈ ਨਹੀਂ ਗੀ ਜੀ। ਨਾ ਅਸੀਂ ਘਰੇ ਸੇਫ ਆ, ਨਾ ਅਸੀਂ ਬਾਹਰ ਸੇਫ ਆ ਜੀ। ਬਾਹਰ ਇਹਦਾ ਕਦੇ ਥ੍ਰੈਟ ਕਾਲ ਆਉਣੀ ਸ਼ੁਰੂ ਹੋ ਜਾਂਦੀ ਹੈ, ਕਦੇ ਲੁੱਟਾਂ ਖੋਹਾਂ ਚਾਲੂ ਹੋ ਜਾਂਦੀ ਹੈ ਜੀ। ਦਿਨ ਰਾਤ ਮੈਂਟਲੀ ਅਪਸੈਟ ਹੋਈ ਜਵਾਕ ਬਾਹਰ ਭੇਜੇ ਆ ਤਾਂ ਟੈਨਸ਼ਨ ਆਪਦੇ ਤੋਂ ਦੂਰ ਕੀਤੇ ਹੋਏ ਹੈਗੇ ਆ। ਜੇ ਹੀ ਸਾਡੇ ਰੋਜ਼ਗਾਰ ਸਹੀ ਹੋਵੇ, ਸਾਨੂੰ ਕੀ ਲੋੜ ਹੈ ਬਾਹਰ ਭੇਜਣ ਦੀ?
ਕਿ ਪਿਛਲੇ 5 ਸਾਲਾਂ 'ਚ ਕੋਈ ਇੱਥੇ ਫੈਕਟਰੀ ਵਗੈਰਾ ਜਾਂ ਕੋਈ ਵਪਾਰ ਲਈ ਕੋਈ ਇੱਥੇ ਲੱਗਾ ਕੁਝ?
ਕੁਛ ਨਹੀਂ ਲੱਗਿਆ ਜੀ। ਅੱਜ ਤੋਂ 30 ਸਾਲ ਪਹਿਲਾਂ ਜੋ ਸੀ ਉਹੀ ਚੱਲ ਰਿਹਾ ਜੀ, ਉਸੇ ਤਰ੍ਹਾਂ ਹੀ ਕੰਮ ਚੱਲ ਰਿਹਾ ਜੀ। ਨਾ ਸਾਡਾ 1% ਤੇ ਹੈਗਾ। ਸਵੇਰੇ ਆਈਦਾ ਰੋਟੀ ਖਾ ਕੇ, ਬਸ ਉਹੀ ਆ, ਰੋਟੀ ਬਣ ਰਹੀ ਹੈ ਜੀ, ਹੋਰ ਕੁਛ ਨਹੀਂਗਾ। ਜੇ ਤੁਸੀਂ ਕਹੋ ਵੀ ਅਸੀਂ ਬਹੁਤ ਤਰੱਕੀ ਕਰ ਗਏ, ਕੁਛ ਨਹੀਂ ਹੈਗਾ, ਸਿਰਫ ਹਵਾਈ ਆ। ਇਹੀ ਸਰਕਾਰ ਨੇ ਸਾਨੂੰ ਕੋਈ ਸਹੂਲਤ ਨਹੀਂ। ਇਹਨਾਂ ਨੇ ਜਿਹੜੀਆਂ ਸਕੀਮਾਂ ਚਲਾਈਆਂ, ਇਹੀ ਕਿਤੇ ਐਜੂਕੇਸ਼ਨ ਵਧੀਆ ਫ੍ਰੀ ਕਰ ਦੇਣ, ਇਹੀ ਮੈਡੀਕਲ ਫ੍ਰੀ ਕਰ ਦੇਣ, ਇਹੀ ਦੇਸ਼ ਤਰੱਕੀ ਕਰੇ। ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਆ, ਅਸੀਂ ਕੀ ਲੈਣਾ ਆਟਾ ਦਾਲ ਸਕੀਮ ਤੋਂ? ਅਸੀਂ ਤੁਹਾਨੂੰ ਕਦੋਂ ਕਹਿੰਦੇ ਸਾਨੂੰ ਬਿਜਲੀ ਮੁਫਤ ਦਿਓ? ਅਸੀਂ ਤਾਂ ਨਹੀਂ ਕਿਹਾ ਕਿਸੇ ਨੂੰ ਬਿਜਲੀ ਮੁਫਤ ਦਿਓ। ਅਸੀਂ ਨਹੀਂ ਕਿਹਾ ਤੁਹਾਨੂੰ ਬੱਸਾਂ ਦੇ ਸਫ਼ਰ ਵੀ ਮੁਫਤ 'ਚ ਕਰਾਓ। ਅਸੀਂ ਤਾਂ ਕਹਿੰਦੇ ਸਾਡੇ ਤੋਂ ਪੈਸੇ ਲਓ, ਸਾਨੂੰ ਸਹੂਲਤਾਂ ਦਿਓ। ਜੋ ਅੱਜ ਪੰਜਾਬ ਦੇ ਹਾਲਾਤ ਬਣ ਚੁੱਕਾ, ਕੋਈ ਅੱਜ ਤੋਂ ਜਿਵੇਂ ਬਿਹਾਰ ਦਾ ਸੁਣਿਆ ਸੀਗਾ, ਉਦੋਂ ਵੀ ਮਾੜੇ ਹਾਲਾਤ ਬਣ ਚੁੱਕੇ ਆ। ਜਿੰਨੇ ਲੁੱਟਾਂ ਖੋਹ ਹੋ ਰਿਹਾ, ਜਿੰਨੇ ਨਸ਼ਾ ਇੰਨਾ ਕੁ ਹੋ ਰਿਹਾ, ਘਰ ਘਰ ਦੇ ਵਿੱਚ ਨਸ਼ਾ ਮਿਲਦਾ ਪਿਆ। ਜੇ ਸਰਕਾਰ ਚਾਹਵੇ ਕੀ ਨਹੀਂ ਹੋ ਸਕਦਾਗਾ। ਸਰਕਾਰ ਚਾਹੁੰਦੀ ਨਹੀਂ ਕਿ ਵੀ ਇਹ ਚੀਜ਼ਾਂ ਬੰਦ ਹੋਣ। ਤਾਈਓ ਤਾਂ ਅਸੀਂ ਜਵਾਕਾਂ ਨੂੰ ਇਸੇ ਦੁੱਖ ਦੇ ਮਾਰਿਆ ਬਾਹਰ ਭੇਜੀ ਜਾਂਦੇ ਆ ਜੀ, ਤੇ ਬਾਹਰ ਵੀ ਇਹੀ ਕੁਝ ਹੀ ਹੈ ਜੀ। ਸਾਡੀ ਤਾਂ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਡਾ ਸਾਥ ਦਿੱਤਾ ਜਾਵੇ। ਜੇ ਵਪਾਰੀ ਖੁਸ਼ ਰਹੂਗਾ ਤੇ ਦੇਸ਼ ਆਜ਼ਾਦ ਤਾਂ ਹੀ ਦੇਸ਼ ਖੁਸ਼ਹਾਲ ਹੋਊਗਾ। ਇਹੀ ਸਾਡੀ ਬੇਨਤੀ ਹੈ।
ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਰਕੇਸ਼ ਨਰੂਲਾ ਜੀ।
ਰਕੇਸ਼ ਜੀ, ਕਿਸ ਤਰ੍ਹਾਂ ਦੀ ਤੁਸੀਂ ਤੁਹਾਡੇ ਅਗਰ ਪਿਛਲੇ 5 ਸਾਲਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਬੀਤਿਆ, ਆਉਣ ਵਾਲੀ ਸਰਕਾਰ ਤੋਂ ਕੀ ਉਮੀਦ ਹੈ?
ਅਸੀਂ ਇਹ ਉਮੀਦ ਕਰਦੇ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅਸੀਂ ਬਹੁਤ ਦਿਲੋਂ ਆਦਰ ਮਾਣ ਕਰਦੇ ਹਾਂ ਜੀ, ਜਿਨ੍ਹਾਂ ਨੇ ਆਪਣੇ ਅਯੋਧਿਆ 'ਚ ਰਾਮ ਮੰਦਿਰ ਬਣਵਾਇਆ। ਅਸੀਂ ਦਿਲੋਂ ਨਾਲ ਧੰਨਵਾਦ ਕਰਦੇ ਹਾਂ ਜੀ। ਇੱਕ ਸ਼ਬਦ ਹੈ ਜੀ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਕਿ ਚਲੋ ਸਾਡੇ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਗਾਂਹ ਵੀ ਇਹੀ ਹੋਣ, ਪਰ ਸਾਡਾ ਜੋ ਵਪਾਰੀ ਮੰਡਲ ਹੈ ਨਹੀਂ, ਵਪਾਰੀ ਲਾਈਨ ਉਹਦੇ ਸਾਡਾ ਕੁਝ ਸੋਚਣ। ਅੱਜ ਤੋਂ 30 ਸਾਲ ਤੱਕ ਸਾਡੀ ਉਹੀ 5% ਕਮਿਸ਼ਨ ਚੱਲਦਾ ਪਿਆ, ਨਾ ਵਧਿਆ ਨਾ ਘਟਿਆ। ਲੋਕਾਂ ਨੇ ਤਨਖਾਹਾਂ, ਸਰਕਾਰੀ ਅਫਸਰ ਹਰੇਕ ਸਾਲ ਬਾਅਦ ਤਨਖਾਹਾਂ ਵੱਧਦੀਆਂ ਰਹਿੰਦੀਆਂ, ਸਾਡਾ ਉੱਥੇ ਹੀ ਕੰਮ ਖੜਿਆ। ਸਾਡੇ ਵਪਾਰੀਆਂ ਦਾ ਸਾਥ ਦੇਣ। ਸਾਨੂੰ ਕੋਈ ਨਹੀਂ ਫ੍ਰੀ ਕਣਕ, ਆਟਾ, ਬੱਸਾਂ ਕੋਈ ਨਹੀਂ ਫ੍ਰੀ ਚਾਹੀਦਾ, ਸਿਰਫ ਸਾਨੂੰ ਵਪਾਰੀ ਮੰਡਲ ਸਾਨੂੰ ਸਹਿਯੋਗ ਦੇਣ, ਅਸੀਂ ਉਹਨਾਂ ਦੇ ਨਾਲ ਆ।
ਸਰਕਾਰ ਤੇ ਵਪਾਰ ਬਹੁਤ ਵੱਡਾ ਜੋੜ ਹੁੰਦਾ ਹੈਗਾ। ਕੀ ਤੁਹਾਨੂੰ ਕੋਈ ਹੁਣ ਤੱਕ ਦੀ ਕੋਈ ਸਹੂਲਤਾਂ ਮਿਲੀ ਹੈ?
ਸਾਨੂੰ ਫਿਲਹਾਲ ਸਹੂਲਤ ਕੋਈ ਨਹੀਂ ਮਿਲੀ ਜੀ ਹਜੇ ਤੱਕ। ਸਾਨੂੰ ਕੋਈ ਸਰਕਾਰ, ਆਮ ਪਾਰਟੀ ਸਰਕਾਰ ਹੈ, ਉਹਨਾਂ ਨੇ ਕਿਹਾ ਜੀ ਬਹੁਤ ਸਹੂਲਤਾਂ ਕਰਾਂਗੇ, ਸਾਨੂੰ ਇੱਕ 10 ਪੈਸੇ ਸਹੂਲਤ ਨਹੀਂ ਦਿੱਤੀ ਉਹਨਾਂ ਨੇ।
ਉਹ ਕੀ ਆ, ਕਣਕ ਆਟਾ ਫ੍ਰੀ ਕਰਤਾ, ਉਲਟਾ ਲੋਕਾਂ ਦੇ ਹੱਡਾਂ 'ਚ ਹਰਾਮ ਪਾਤਾ ਜੀ। ਲੋਕ ਕੰਮ ਕਾਰ ਕਰਕੇ ਕੁਛ ਨਹੀਂ। ਇੱਥੋਂ ਆਟੋਆਂ ਨੂੰ ਆਵਾਜ਼ ਮਾਰੀਦੀ ਹੈ ਜੀ, ਆ ਸਾਡਾ ਸਮਾਨ ਚੱਕ ਲਓ ਜੀ, ਉਹ 100 ਦਾ ਕਹਿਣਗੇ 300 ਰੁਪਇਆ ਦਿਓ ਜੀ। ਅਸੀਂ ਕਿਹਾ ਕੰਮ ਤਾਂ 100, 150, 300 ਕਿਉਂ? ਕਹਿੰਦੇ ਸਾਡੇ ਘਰੇ ਕਿਹੜਾ ਆਟਾ ਦਾਲ ਖਤਮ ਹੈ। ਆਹ ਸੁਣਨ ਨੂੰ ਮਿਲਦਾ ਸਾਨੂੰ ਜੀ। ਇਹ ਕੀ ਸਰਕਾਰ ਨੇ ਸਹੀ ਕੰਮ ਕੀਤਾ ਕਿ ਗਲਤ ਕੀਤਾ? ਅਸੀਂ ਕਹਿੰਦੇ ਗਲਤ ਕੰਮ ਕੀਤਾ। ਸਰਕਾਰ ਨੂੰ ਇਹ ਸਕੀਮਾਂ ਰੱਦ ਕਰ ਦੇਣੀਆਂ ਚਾਹੀਦੀਆਂ, ਹੋਰ ਸਕੀਮਾਂ ਵਰਤਣ, ਲੋਕਾਂ ਦਾ ਹੋਰ ਤਰੀਕੇ ਨਾਲ ਫਾਇਦਾ ਕਰਨ। ਇਹ ਨਹੀਂ ਬਸ ਜੀ ਆਟਾ ਫ੍ਰੀ ਕਰਤਾ, ਕਣਕ ਫ੍ਰੀ ਕਰਤੀ। ਆਹ ਦਵਾਈ ਫ੍ਰੀ ਕਰਨ, ਮੈਡੀਕਲ ਫ੍ਰੀ ਕਰਨ, ਸਕੂਲ ਦੀ ਪੜ੍ਹਾਈ ਫ੍ਰੀ ਕਰਨ, ਬੱਚਿਆਂ ਦੇ ਭਵਿੱਖ ਕਰਨ ਸੋਚਣ ਬਸ।
ਨਵੀਂ ਸਰਕਾਰ, ਗੱਠਜੋੜ ਦੀ ਸਰਕਾਰ ਆ ਰਹੀ ਹੈ, ਉਹਨੂੰ ਕਿਸ ਤਰ੍ਹਾਂ ਦੇ?
ਉਹ ਗੱਠਜੋੜ ਦੀ ਸਰਕਾਰ ਬਿਲਕੁਲ ਗਲਤ ਸਰਕਾਰ ਹੈ ਜੀ, ਕੋਈ ਉਹਦਾ ਸਾਨੂੰ ਬੈਨੀਫਿਟ ਨਹੀਂ ਹੁੰਦਾ ਜੀ।
ਤੇ ਅਗਰ ਅਕਾਲੀ ਦਲ ਔਰ ਬੀਜੇਪੀ ਦਾ ਸਮਝੌਤਾ ਹੁੰਦਾ ਤੇ ਕੀ ਉਹਦਾ ਫਾਇਦਾ ਹੋਇਆ?
ਜੇ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੁੰਦਾ ਤਾਂ ਉਹਦਾ ਬਹੁਤ ਫਾਇਦਾ ਜੀ। ਇਹ ਸਰਕਾਰ ਹੀ ਬੀਜੇਪੀ ਤੇ ਅਕਾਲੀ ਦਲ ਦੀ ਆਊਗੀ ਜੀ, ਹੋਰ ਪਾਰਟੀਆਂ ਕੋਈ ਨਹੀਂ ਆਉਣਗੀਆਂ ਇੱਥੇ ਜੀ। ਇੰਨਾ ਸਾਨੂੰ ਯਕੀਨ ਆ ਜੀ। ਅਸੀਂ ਖੁਦ ਬੀਜੇਪੀ ਤੇ ਅਕਾਲੀ ਦੀ ਸਮਰਥਨ ਕਰਦੇ ਹਾਂ ਜੀ।
ਸਰ, ਕੀ ਨਾਂ ਤੁਹਾਡਾ ਜੀ?
ਕੁਲਵੰਤ ਸੇਠੀ ਜੀ।
ਤੁਲਸੀ ਜੀ, ਕਿੰਨੇ ਚਿਰ ਤੋਂ ਤੁਸੀਂ ਵਪਾਰ ਕਰ ਰਹੇ ਹੋ ਔਰ ਪਿਛਲੇ 5 ਸਾਲ ਦੀ ਅਗਰ ਗੱਲ ਕੀਤੀ ਹੋਵੇ ਤਾਂ ਆਉਣ ਵਾਲੇ 5 ਸਾਲਾਂ 'ਚ ਕੀ ਤੁਹਾਨੂੰ benefit?
ਦੇਖੋ ਜੀ, ਸਾਡੇ ਕੰਮ ਮੁਤਾਬਕ ਤਾਂ ਕੋਈ ਬਦਲਾਅ ਨਹੀਂ ਆਇਆ ਜੀ। ਸਾਡਾ ਜਿੰਨਾ ਕਮਿਸ਼ਨ 30 ਸਾਲ ਪਹਿਲਾਂ ਹੀ ਓਨਾ ਹੀ ਹੋਣਾ ਜੀ। ਖਰਚੇ ਸਾਡੇ ਵੱਧ ਗਏ ਆ ਜੀ, ਕਮਾਈਆਂ ਘਟ ਗਈਆਂ ਸਾਡੀਆਂ ਜੀ। ਸਾਨੂੰ ਸਹੂਲਤਾਂ ਇਹ ਚਾਹੀਦੀਆਂ ਵੀ ਸਾਨੂੰ ਸਾਡਾ ਕਮਿਸ਼ਨ ਵਧਾਇਆ ਜਾਵੇ। ਇੱਕ ਜਿਹੜੀਆਂ ਸਹੂਲਤਾਂ ਪੜ੍ਹਾਈ ਦੀ ਹੋ ਗਈ ਤੇ ਮੈਡੀਕਲ ਦੀ ਸਹੂਲਤ, ਇਹ ਫ੍ਰੀ ਹੋਣੀ ਚਾਹੀਦੀ, ਨਾ ਕਿ ਮਤਲਬ ਆਟਾ ਦਾਲ ਫ੍ਰੀ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਬੰਦਾ ਮਿਹਨਤ ਕਰੇ ਫੇਰ ਹੀ ਫਾਇਦਾ ਉਸ ਚੀਜ਼ ਦਾ ਜੀ।
ਵਪਾਰੀ ਨੂੰ ਕੋਈ ਹੋਰ ਸਹੂਲਤਾਂ ਮਿਲੀਆਂ ਸਰਕਾਰ ਤੋਂ?
ਵਪਾਰੀ ਨੂੰ ਕੋਈ ਸਹੂਲਤ ਨਹੀਂ ਮਿਲੀ ਜੀ। 30 ਸਾਲ ਤੋਂ ਇਹੀ ਦੇਖਦੇ ਆਏ, ਜਿੰਨਾ ਕਮਿਸ਼ਨ ਓਨਾ ਹੀ ਬਸ ਜੀ। ਕੋਈ ਸਹੂਲਤ ਨਹੀਂ ਫਾਲਤੂ ਦਿੱਤੀ ਜੀ, ਕੋਈ ਸਰਕਾਰ ਆਈ ਕਿਸੇ ਨਹੀਂ ਦਿੱਤੀ ਜੀ।
ਸਰ, ਤੁਸੀਂ ਕੁਝ ਕਹਿਣਾ ਚਾਹੋ?
ਪਾਸੀ ਸਾਹਿਬ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨ ਲੱਗਾ ਸੀਗਾ। ਜਿਹੜੇ ਵੱਡੇ ਵੱਡੇ ਮਾਲ ਖੁੱਲੇ ਹੈਗੇ ਆ, ਜਿਨ੍ਹਾਂ ਦੇ ਵਿਚਕਾਰ ਜਿਹੜਾ ਸਾਡਾ ਨਾ ਜਿਹੜਾ ਰੋਜ਼ਗਾਰ ਆ ਬਿਲਕੁਲ ਖੋ ਰਿਹਾ। ਇਹਨਾਂ ਨੂੰ ਕੰਟਰੈਕਟ ਹੈਗਾ ਇਹਨਾਂ ਦਾ, ਜੋ ਵੀ ਹੈਗਾ ਆ, ਇਹਨਾਂ ਨੂੰ ਬਾਹਰੋਂ ਆ ਰਿਹਾ ਹੈਗਾ, ਉੱਥੇ ਸਿੱਧਾ ਮੋਲਾਂ ਦੇ ਵਿੱਚ ਜਾ ਰਿਹਾ। ਸਾਡਾ ਵਪਾਰ ਨਾ ਬਿਲਕੁਲ ਖਤਮ ਹੋਣ ਦੇ ਕੰਢੇ ਤੇ ਆ, ਚਾਹੇ ਉਹ ਕੱਪੜੇ ਵਾਲਾ ਤੇ ਚਾਹੇ ਉਹ ਸੁਨਿਆਰਾ ਤੇ ਚਾਹੇ ਉਹ ਕਨਫੈਕਸ਼ਨਰੀ ਵਾਲਾ ਤੇ ਚਾਹੇ ਉਹ ਸਬਜ਼ੀ ਮੰਡੀ ਵਾਲਾ, ਜੋ ਵੀ ਆ। ਸਾਡਾ ਵਪਾਰ ਨਾ ਜੀ, ਇਹ ਆਉਣ ਵਾਲੇ 2-4 ਸਾਲਾਂ ਦੇ ਵਿਚਕਾਰ ਤੁਹਾਨੂੰ ਇਹਦਾ ਰਿਜ਼ਲਟ ਪਤਾ ਚੱਲੂਗਾ ਵੀ ਜਿਹੜੇ ਮੋਲ ਖੋਲੇ ਇਹਨਾਂ ਦਾ ਸਾਨੂੰ ਫਾਇਦਾ ਕਿ ਨੁਕਸਾਨ ਹੈ। ਜਦੋਂ ਲੋਕ ਆਉਣਾ ਹੀ ਨਹੀਂਗਾ ਜੀ, ਹਰੇਕ ਚੀਜ਼ ਨੂੰ ਬੰਦੇ ਨੂੰ ਇੱਕੋ ਥਾਂ ਤੇ ਮਿਲੀ ਜਾਂਦੀ ਹੈਗੀ ਆ। ਸਾਰੇ ਬਾਜ਼ਾਰ ਦੇ ਵਿੱਚ ਦੁਕਾਨਾਂ ਖਤਮ ਹੋ ਜਾਂਦੀਆਂ, ਛੋਟਾ ਵਪਾਰੀ ਤਾਂ ਖਤਮ ਕਰ ਦੇਣੇ ਇਹਨਾਂ ਨੇ ਜੀ, ਡੈੱਡ ਕਰ ਦੇਣੇ ਆ। ਆ ਵੱਡੇ ਵੱਡੇ ਰਿਲਾਇੰਸ ਮਾਲ ਖੁੱਲ ਗਿਆ ਜੀ ਤੁਹਾਡੇ ਸਾਹਮਣੇ, ਜੋ ਵੀ ਜਾਂਦੇ ਸਾਰਾ ਮਾਲ ਉੱਥੋਂ ਲੈ ਰਹੇ ਆ। ਜਿਹੜਾ ਸ਼ਹਿਰ ਹੈਗਾ ਜੀ, ਸਾਡੇ ਮੰਡੀ ਦੇ ਵਿਚਕਾਰ ਸਬਜ਼ੀ, ਤੁਸੀਂ ਯਕੀਨ ਨਹੀਂ ਮੰਨੋਗੇ, ਇੰਨਾ ਕੁ ਮੰਦਾ ਅਸੀਂ 30 ਸਾਲਾਂ ਤੋਂ ਇੰਨਾ ਮੰਦਾ ਨਹੀਂ ਵੇਖਿਆ ਜਿਹੜਾ ਇਸ ਵੇਲੇ ਮੰਦਾ ਚੱਲ ਰਿਹਾ ਹੈਗਾ। ਤਾਂ ਸਰਕਾਰ ਦੇ ਅੱਗੇ ਬੇਨਤੀ ਹੈ ਵੀ ਇਹਦੇ ਵੱਲ ਧਿਆਨ ਦੇਣ। ਜੋ ਗਰੀਬ ਆ, ਇਹਨਾਂ ਵਪਾਰੀ ਨੂੰ ਮਾਰਨਾ ਨਹੀਂ, ਆਪਾਂ ਬਚਾਉਣਾ। ਜੇ ਇਹੀ ਮਰ ਗਏ ਤੇ ਸਾਡੇ ਪੱਲੇ ਕੀ ਆ?
ਤਾਂ ਇਹ ਸੀਗੇ ਫਰੀਦਕੋਟ ਦੇ ਸਬਜ਼ੀ ਮੰਡੀ ਦੇ ਵਪਾਰੀ, ਜਿਨ੍ਹਾਂ ਨੇ ਆਪਣੀ ਆਪਣੀ ਸਮੱਸਿਆਵਾਂ ਦੱਸੀਆਂ ਕਿ ਕਿਸ ਤਰ੍ਹਾਂ ਦੇ ਉਹਨਾਂ ਨੂੰ ਪ੍ਰਧਾਨ ਮੰਤਰੀ ਆਉਣ ਵਾਲੇ ਚਾਹੀਦੇ ਆ। ਫਰੀਦਕੋਟ ਤੋਂ ਪ੍ਰੇਮ ਪਾਸੀ ਦੇ ਨਾਲ ਤਰਸੇਮ ਚੋਪੜਾ, Punjab Tak.